ਜਿਪੇੜਾ ਮਾਰੇ ਵੀਰਾਂ ਕੋਲ ਦੇ ਲੋ ਜੀ ਦੇਖਦੇ ਹੀ ਨਹੀਂ ਨੇੜੇ ਤੇੜੇ ਇਹ ਕਹਿੰਦਾ ਭਈ ਇਹ ਆ ਜਾ ਵੀ ਕਹਿ ਰਹੇ ਸੀ ਵੀ ਫੇਰ ਦੁਬਾਰਾ ਬਣਾ ਕੇ ਵੀਡੀਓ ਪਾਵਾਂਗੇ ਅਸੀਂ ਕਹਿੰਦਾ ਅਸੀਂ ਪੁੱਛਤਾ ਭਈਆ ਜਾ ਕੇ ਪ੍ਰੇਮ ਨਗਰ ਸਾਡੇ ਛੋਟੇ ਜੋਧੇ ਬਾਈ ਥੋੜਾ ਸਹਕਾਰੀ ਖੜੇ ਨੇ ਸਮਝਾਉਣ ਦੀ ਕੋਸ਼ਿਸ਼ ਪਰ ਕਿਹੜਾ ਸਮਝ ਖਾਲਸੇ ਦੀ ਇੱਜ਼ਤ ਦਾ ਸਵਾਲ ਹੈ ਪੱਗਾਂ ਨੂੰ ਕਹਿਣ ਲੱਗੇ ਇੱਧਰ ਚੜੇ ਹੋਏ ਰਹੋ ਦੇਖੋ ਕੋਠਿਆਂ ਦੇ ਚੜ ਗਏ ਪ੍ਰੇਮ ਨਗਰ ਵਾਲੇ ਇਹਨੇ ਡਰਦੇ ਨੇ ਹੁਣ ਪੰਜਾਬ ਅਲੀ ਪੰਜਾਬ ਪੰਜਾਬ ਤੂੰ ਐਦਾ ਕਾਹਦੇ ਕਰਦਾ ਦੇਖ ਲੈ ਮੇਰਾ ਪੁੱਤਰ ਕਹਿੰਦਾ ਪੰਜਾਬ ਆ ਇਹ ਚੀਕਾਂ ਕਢਵਾ ਲਾਂਗੇ ਚੀਕਾ ਲੋ ਵੀ ਸਾਡੇ ਤਾਂ ਮੁੰਡੇ ਸ਼ੇਰ ਹੈ ਚੀਕਾਂ ਕਢਾ ਕੇ ਕਹਿੰਦੇ ਸਥਿਤੀ ਤਣਾਅਪੂਰਵਕ ਹੈ ਨਵਾਂ ਸ਼ਹਿਰ ਤੱਕ ਜਾਮ ਲੱਗ ਚੁੱਕਿਆ ਹੈ ਅੰਕੜੇ ਉਹਦੇ ਬਾਅਦ ਸਾ ਜਿਹਨੇ ਸਵਾਲ ਆਖਣਾ ਇੱਕ ਲੜਾਇਆ ਲੈ ਗੁਰੂ ਗੋਬਿੰਦ ਸਿੰਘ ਲੋ ਜੀ ਮੁੰਡਾ ਕਹਿੰਦਾ ਅਸੀਂ ਤਾਂ ਗੁਰੂ ਗੋਬਿੰਦ ਸਿੰਘ ਦੇ ਵਾਰਿਸ ਹੈ ਤੇ ਉਧਰ ਸਥਿਤੀ ਕਲੀਅਰ ਹੋ ਰਹੀ ਹੈ ਕਹਿੰਦੇ ਤਿੰਨ ਬੰਦੇ ਖੜੇ ਨੇ ਇੱਕ ਦੂਜਾ ਉਹ ਛੇਵ ਛੇਵ ਨਹੀਂ ਖੜ ਹੋਇਆ ਅੱਸੀ ਬਾ ਅੱਛਾ ਉਹ ਭੱਜਿਆ ਪਿਆ ਇਹਨਾਂ ਦੇ ਇੰਟਰਵਿਊ ਲਓ ਭਾਈ ਜੀ ਭਈਆ ਕੋ ਉੱਠ ਕੇ ਆਇਆ ਇਹ ਕਹਿੰਦੇ ਸੜਾ ਸਰਦਾਰਾਂ ਦੇ ਖਿਲਾਫ ਹੋ ਰਿਹਾ ਨਾ ਕੁੜਤਾ ਕਹਿੰਦੇ ਅਸੀਂ ਲਓ ਜੀ ਤਿੰਨ ਬੰਦੇ ਅਰੈਸਟ ਹੋ ਗਏ ਨੇ ਦੋ ਦੇ ਮਾਪੇ ਚੁੱਕ ਲੈਂਦੇ ਨੇ ਪੁਲਿਸ ਨੇ ਖੁੱਲ ਗਿਆ ਮੇਰਾ ਖਿਆਲ ਧਰਨਾ ਖੁੱਲਣ ਦੀ ਸਥਿਤੀ ਆ ਐਸਐਸਪੀ ਸਾਹਿਬ ਖੁਦ ਆਏ ਨੇ ਉਹ ਗਿੱਲਾ ਉੱਪਰ ਖੜਾ ਹੋ ਜਾ ਉੱਚਾ ਕੋ ਡਰੈਕ ਕੋ ਜਿਹੜਾ ਬਣੂ ਹਾਂ ਸਵੇਰ ਦੇ ਖੜੇ ਖੜ ਸਕਦੇ ਆ ਮੁਰਗੀ ਸਾਇਸ ਤੇ ਖੜ ਸਕਦੇ ਆ ਫੇਰ ਸਬਰ ਕਰਦੇ ਉਹ ਚੱਲ ਜਾ ਇੱਕ ਘੰਟੇ ਦਾ ਸਮਾਂ ਪ੍ਰਸ਼ਾਸਨ ਮੰਗ ਰਿਆ ਕਿ ਸਾਰਿਆਂ ਨੂੰ ਚੁੱਕ ਲਿਆਵਾਂਗੇ ਤੇ ਇਹ ਕਹਿੰਦੇ ਅਸੀਂ ਨਹੀਂ ਕਰਨਾ ਹੈਗਾ ਇਹ ਬਾਈ ਜੀ ਇੱਧਰ ਵੀ ਜਿਹੜਾ ਉਹ ਤਾਂ ਸਾਰੇ ਰੈਸਟ ਨਹੀਂ ਹੁੰਦੇ ਬਿਲਕੁਲ ਨਹੀਂ ਤਿੰਨ ਅਰੈਸਟ ਕੀਤੇ ਨੇ ਦੋ ਦੇ ਮਾਪੇ ਚੁੱਕ ਕੇ ਲਿਆਉਂਦੇ ਨੇ ਤੇ ਧਰਨਾ ਇਸ ਗੱਲ ਤੇ ਅੜੇ ਹੋਏ ਨੇ ਧਰਦਨ ਕਾਲੀ ਸਾਡੇ ਵੀਰ ਪੰਜਾਬੀ ਕਿ ਸਾਰਿਆਂ ਨੂੰ ਅਰੈਸਟ ਕਰੋ ਨਮਾ ਸ਼ਹਿਰ ਤੱਕ ਲੱਗਿਆ ਹੋਇਆ ਜਾਮ ਸਾਡੇ ਯੋਧੇ ਇਹਖਤਵਾਈ ਕਰਦਾ ਅਸੀਂ ਤਾਂ ਗੁਰੂ ਗੋਬਿੰਦ ਸਿੰਘ ਦੇ ਵਾਰਸ ਹੈ ਕੀ ਹੋਇਆ ਅੱਜ ਕੇਸ ਨਹੀਂ ਸਿਰਤੇ ਕੋਈ ਗੱਲ ਨਹੀਂ ਜੇਸ਼ ਪਰਾਗੇ ਜੀ ਕਿ ਬੰਦੇ ਕੋਈ ਨਹੀਂ ਕੇਸ ਵੀ ਰੱਖ ਲਾਂਗੇ ਇਸ ਵੀ ਰੱਖ ਲਾਂਗੇ ਪੁੱਤਰ ਕਹਿੰਦਾ ਲਓ ਜੀ ਛੋਟੇ ਯੋਧੇ ਨੇ ਸਾਡੇ ਕਮੈਂਟ ਵੀ ਕਰੀ ਚੱਲੋ ਤੇ ਵਾਚ ਵੀ ਕਰੀ ਚੱਲੋ ਹੌਸਲਾ ਵਧਾਈ ਚੱਲੋ ਵੀਰਾਂ ਦਾ ਅਸੀਂ ਹੁਣ ਉੱਚੀ ਜਗ੍ਹਾ ਤੇ ਬੈਠ ਗਏ ਆਂ ਗੱਡੀ ਦੇ ਪਾਈਆਂ ਦੇ ਚੈਨਲ ਨਾਲ ਕੀ ਮੇਰਾ ਇੱਕ ਤਾਂ ਪ੍ਰਾਇਮ ਹੁੰਦੇ ਆ ਹੁਣ ਮੈਂ ਹਰਵਿੰਦਰ ਵਾਲੀ ਤੇ ਚਲਾਇਆ ਹੋਇਆ ਮੈਂ ਦਿਨਾਂ ਤੋਂ ਯਾਰ ਭਾਈ ਸੁਣੋ ਮੇਰੀ ਬੇਨਤੀ ਆ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਆ ਜਿਹੜੇ ਤੁਸੀਂ ਕੌਮ ਲਈ ਖੜ ਗਏ ਪੰਜਾਬ ਲਈ ਖੜ ਗਏ ਥੋੜਾ ਸਾਰੇ ਵੀਰਾਂ ਦਾ ਧੰਨਵਾਦ ਆ ਬੋਲਸ ਨੇ ਅਸੀਂ ਬਲਾਚੋੜ ਖਾਣੇ ਤੋਂ ਆਇਆ ਜੀ ਨੇ ਮੁੰਡੇ ਵੀਡੀਓ ਕਰਾਉਂਦੇ ਮੁੰਡੇ ਐਂਬੂਲੈਂਸ ਆ ਕੇ ਪਿੱਛੇ ਲੋਟਰਾ ਰਹੇ ਉਹਨਾਂ ਦੇ ਮਾਪੇ ਆ ਪੜਦੇ ਫਿਰ ਫਿਰ ਆ ਬੜੇ ਆਉਂਦੇ ਪਰੇ ਰੋਕ ਰਹੇ ਆ ਲਓ ਜੀ ਸਰਪੰਚ ਵੀ ਚੱਕ ਲੈਂਦਾ ਕਹਿੰਦੇ ਜਾਨ ਦੇਖੋ ਅਕਰ ਪਿੱਛੇ ਜਾਨ ਨਵੇਂ ਸ਼ਹਿਰ ਤੱਕ ਐ ਦੇਖੋ ਜੀ ਦੂਰ ਤੋਂ ਤੁਸੀਂ ਨਹੀਂ ਨਹੀਂ ਅਕਰ ਉਹ ਬੰਦਾ ਅਸੀਂ ਉਹ ਕਹਿ ਕੇ ਕਢਾਈ ਲਓ ਜੀ ਇੱਕ ਘੰਟੇ ਦਾ ਸਮਾਂ ਮੰਗਿਆ ਇਹਨਾਂ ਨੇ ਕਿ ਬਾਕੀਆਂ ਨੂੰ ਦੋਨੂੰ ਵੀ ਚੁੱਕ ਲਿਆਵਾਂਗੇ ਹਾਲ ਸੀ ਦੇ ਅੱਗੇ ਕੋਈ ਨਹੀਂ ਖੜਦਾ ਭਾਈ ਉਹ ਚੜ ਕੇ ਨੇ ਆਜੋ ਥੱਲੇ ਉਹ ਕੋਠਿਆਂ ਦੇ ਜਿਹੜੇ ਨੇ ਉਹ ਦੇਖੋ ਦਿਖਾ ਰਹੇ ਤਸਵੀਰਾਂ ਤੁਹਾਨੂੰ ਕੋਠਿਆਂ ਤੇ ਚੜ ਕੇ ਆ ਜਾ ਗਾਲਾਂ ਕੱਢਣ ਵਾਲੇ ਚੜ ਗਏ ਜੀ ਕੋਠਿਆਂ ਤੇ ਉਹ ਸਾਹਮਣੇ ਤਸਵੀਰਾਂ ਕੋਠਿਆਂ ਦੇ ਚੜ ਕੇ ਵਿਚਾਰੇ ਸਰਨਾਰਾ ਨੂੰ ਡਰਦੇ ਮੱਛੀ ਚੋਲ ਜਾਂਦੇ ਦੋ ਲੜਕਿਆਂ ਦੇ ਮਾਪੇ ਚੁੱਕ ਲੈਂਦੇ ਨੇ ਸਰਪੰਚ ਸਾਹਿਬ ਚੁੱਕ ਲੈਨੇ ਸਾਬ ਕਾਦਾ ਸਾਬ ਸਾਬ ਭਈਆ ਸਾਲਾ ਤੇ ਤਿੰਨ ਬੰਦੇ ਪੰਜਾਬੀਆਂ ਦੇ ਬਸਤਿਆ ਜਾਂਦਾ ਸਾਹਿਬ ਸਾਬ ਤਾਂ ਪੰਜਾਬੀਆਂ ਦੇ ਹੀ ਵਰਤਿਆ ਜਾਂਦਾ ਸਾਣਾ ਭਈਆ ਕਵਾੜ ਲੱਕਦਾ ਸਾਲਾ ਕਵਾੜ ਲੱਕਦਾ ਸਰਪੰਚ ਕਵਾੜੀਆ ਓਏ ਆ ਦੇਖੋ ਇਧਰ ਫੌਜੀ ਵੀਰਾਂ ਦਾ ਟੈਂਕਰ ਚੱਕ ਕੇ ਲੈ ਜਾਂਦੇ ਇਹ ਬਤਾਰੇ ਫਲੱਡ ਵਾਲੇ ਨੇ ਮੈਨੂੰ ਲੱਗਦੀ ਫਲੱਡ ਵਿੱਚ ਡਿਊਟੀ ਆ ਉਹ ਤੇ ਖਾਲਸਾ اے ਖਾਲਸਾ ਜੀ ਹੋ ਹੈਲੋ ਨਹੀਂ ਇੱਕ ਤੋਂ ਵਾਰੀ ਹੈਲੋ ਚੱਲਦੇ ਮਚਲੈਂਡ ਕੋਲ ਆਇਆ ਵਾ ਉਹ ਬਣ ਗਈ ਸਹਿਮਤੀ ਸਹਿਮਤੀ ਬਣ ਗਈ ਬੰਦੇ ਸਾਨੂੰ ਘੰਟੇ ਸਾਡੇ ਨਾਲ ਖੜੇ ਹੋ ਕੇ ਸਾਡੇ ਫੋਟੋ ਬਣਦੇ ਨੇ ਲਿਖਤੀ ਲੈ ਲਓ ਬੰਦੇ ਚੱਕ ਲੈ ਤਿੰਨ ਤਿੰਨ ਬੰਦੇ ਚੱਕ ਲੈ ਇੱਕ ਨਾ ਸਰਮੰਤ ਜਿਹੜਾ ਸਰਮੰਤ ਇਹ ਮੇਰਾ ਬਾਪ ਸਰਮੰਤ ਦੋ ਸਰਮੰਤ ਚੱਕ ਲਿਆ ਬਾਕੀ ਪੁਚਾ ਕਰਨ ਕਹਿ ਰਹੇ ਆ ਤੁਹਾਨੂੰ ਇੱਕ ਘੰਟੇ ਦਾ ਟਾਈਮ ਦੇ ਦਿਓ ਅਸੀਂ ਤੁਹਾਡੇ ਨਾਲ ਖੜੇ ਆ ਤੁਸੀਂ ਕਿੱਥੇ ਨਾ ਜਾਇਓ ਲਓ ਜੀ ਪ੍ਰਸ਼ਾਸਨ ਇੱਕ ਘੰਟੇ ਦਾ ਸਮਾਂ ਮੰਗ ਰਿਹਾ ਤਿੰਨ ਦੋਸ਼ੀ ਚੁੱਕ ਲੈਣੇ ਤੇ ਸਰਪੰਚ ਕਹਿੰਦੇ ਕੁਆੜ ਦਾ ਕੰਮ ਕਰਦਾ ਉਹ ਵੀ ਚੱਕ ਲੈਂਦਾ ਜਿਨ੍ਹਾਂ ਦੇ 2 ਦਿਨ 1 ਦਿਨ ਦੀ ਕੋ ਹੋਇਆ ਉਹ ਕਿ ਘੰਟੇ ਚ ਕੀ ਕਰ ਦੇਣਗੇ ਲਓ ਜੀ ਕਹਿੰਦਾ ਜੇ ਨਾ 2 ਦਿਨ ਚ ਤਰੀ ਪੁਲਿਸ ਕੁਝ ਕਰ ਸਕੀ ਕਿ ਘੰਟੇ ਚ ਕਿਆ ਕਰ ਲੂਗੀ ਤੇ ਉਹ ਖੰਭਾ ਮੰਗ ਰਹੇ ਨੇ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ ਦੇਖਦੇ ਆ ਕਿਉਂਕਿ ਜਾਮ ਲੱਗਾ ਸ਼ਹਿਰ ਤੱਕ ਲੱਗ ਚੁੱਕਿਆ ਹੈ ਕਰੋ ਫੋਲੋ ਕਰਦੇ ਰਹੋ ਵੀਰੋ ਉਹ ਬਾਈ ਸਟਾਰਟ ਨਾ ਕਰਦੀ ਕਿਤੇ ਲੱਗਿਆ ਕੁਝ ਕਰ ਉਹਨੂੰ ਮੜਾ ਕੇ ਸਚੇਤ ਕਰ ਤੇ ਕਰੂਗਾ ਕੁਝ ਉਹ ਰੁਕ ਜਾ ਬਾਈ 10 ਮਿੰਟ ਬਾਈ ਸਾਨੂੰ ਵੀ ਧਰਨਾ ਲਾਉਣਾ ਪੈਣਾ ਅਫਸਰ ਉਹ ਆ ਗੱਡੀ ਸਟਾਰਟ ਖਲਦੀ ਥੱਲੇ ਤੇਰੇ ਸਰੋਪਾ ਪਵਾਵਾ ਆ ਜੇ ਤੱਕ ਨਹੀਂ ਖੋਲਿਆ ਗਿਆ ਜਾਮ ਲਾਈਵ ਹੋਇਆ ਚਲੋ ਦੇਖਦੇ ਆ ਕੀ ਹੈਲੋ ਓ ਹੌਲੀ ਤੇਜੀ ਉੱਚੀ ਬੋਲਨੀ ਥੋੜੇ ਇੱਕ ਸਾਈਡ ਕਰੇ ਨੇ ਇੱਕ ਘੰਟੇ ਦਾ ਸਮਾਂ ਲਿਆ ਪ੍ਰਸ਼ਾਸਨ ਨੇ ਇਧਰਲੀ ਸਾਈਡ ਕਰ ਦਿੱਤੇ ਨੇ ਇੱਕ ਘੰਟੇ ਵਿੱਚ ਜਗ੍ਰਫਤਾਰੀ ਨਹੀਂ ਹੁੰਦੀ ਤੇ ਫੇਰੇ ਰੋਡ ਤੇ ਜਮ ਕਰ ਦਿੱਤਾ ਜਾਏਗਾ ਇੱਕ ਘੰਟੇ ਲਈ ਮੁਲਤਵੀ ਕੀਤਾ ਹੈ ਇੱਕ ਘੰਟੇ ਲਈ ਪ੍ਰਸ਼ਾਸਨ ਨੇ ਟਾਈਮ ਲਿਆ ਹੈ ਤਿੰਨ ਅਰੈਸਟ ਕੀਤੇ ਨੇ ਸਰਪੰਚ ਵੀ ਚੁੱਕ ਲਿਆਂਦਾ ਉਹਨਾਂ ਦੇ ਮਾਪੇ ਚੁੱਕ ਲਿਆਂਦੇ ਪੁਲਿਸ ਅਫਸਰ ਚੱਲੇ ਕੋਈ ਨਹੀਂ ਕੋਈ ਜਾ ਰਹੀ ਹੈ ਉਹ ਮੈਂ ਉਤਰਦਾ ਯਾਰ ਖੜ ਜਾ ਮੈਂ ਬੁੜਾ ਬੰਦਾ ਫੜਿਓ ਬਸ ਬੁੜਾ ਬੰਦਾ